ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਲੀਸ਼ਾਨ ਕੋਠੀ ਦੇ ਵਿੱਚ ਦੋ ਭਰਾਵਾਂ ਦੀ ਲਾਸ਼ ਮਿਲੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਦਾ ਪਤਾ ਉਦੋਂ ਚੱਲਿਆ ਜਦੋਂ ਘਰ ਦੇ ਵਿੱਚੋਂ ਜਿਹੜੀ ਆ ਉਹ ਬਦਬੂ ਆਣੀ ਸਟਾਰਟ ਹੋ ਜਾਂਦੀ ਹੈ, ਤਾਂ ਲੋਕਾਂ ਵੱਲੋਂ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਤਾਂ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਜਾਂਦਾ ਹੈ ਤਾਂ ਇੱਕ ਭਰਾ ਦੀ ਜਿਹੜੀ ਲਾਸ਼ ਆ ਉਹ ਪੱਖੇ ਦੇ ਨਾਲ ਲਟਕੀ ਹੁੰਦੀ ਆ, ਤਾਂ ਦੂਸਰੀ ਜਿਹੜੀ ਲਾਸ਼ ਆ ਉਹ ਬੈੱਡ ਤੇ ਪਈ ਹੁੰਦੀ ਆ। ਤਾਂ ਇਹ ਦੋਨੇ ਸਕੇ ਭਰਾ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਇੱਕ ਭਰਾ ਜਿਹੜਾ ਆ ਉਹ ਸਰਕਾਰੀ ਨੌਕਰੀ ਕਰਦਾ ਸੀ, ਤਾਂ ਇੱਕ ਮੈਰਿਡ ਸੀ ਤਾਂ ਇੱਕ ਅਨਮੈਰਿਡ ਸੀ। ਤਾਂ ਜਿਹੜਾ ਮੈਰਿਡ ਸੀਗਾ ਉਸ ਦਾ ਆਪਣੀ ਪਤਨੀ ਦੇ ਨਾਲ ਤਲਾਕ ਦਾ ਕੇਸ ਚੱਲ ਰਿਹਾ ਸੀ। ਤਾਂ ਉਦੋਂ ਇਹਨਾਂ ਦੀ ਮੌਤ ਦਾ ਉਦੋਂ ਪਤਾ ਚੱਲਦਾ ਹੈ ਜਦੋਂ ਇਹਨਾਂ ਦੇ ਆਫਿਸ ਵਾਲੇ ਫੋਨ ਕਰਦੇ ਨੇ ਤਾਂ ਇਹ ਫੋਨ ਨਹੀਂ ਚੁੱਕਦੇ, ਤਾਂ ਉਹਨਾਂ ਵੱਲੋਂ ਆਸ-ਪਾਸ ਦੇ ਲੋਕਾਂ ਵੱਲੋਂ ਜਿਹੜਾ ਉਹ ਫੋਨ ਕੀਤਾ ਜਾਂਦਾ, ਫਿਰ ਪਤਾ ਚੱਲਦਾ ਹੈ ਕਿ ਇਹਨਾਂ ਦੋਨਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਲੋਕ?
ਅੰਕਲ ਸੀ ਦਲੀਪ ਸਿੰਘ, ਰਹਿੰਦੇ ਹੁੰਦੇ ਸੀ ਪਹਿਲਾਂ। ਉਹਨਾਂ ਦਾ ਆਪਦਾ ਘਰ ਸੀ, 25-30 ਸਾਲਾਂ ਤੋਂ ਇੱਥੇ ਸਾਡੇ ਗੁਆਂਢ 'ਚ ਹੀ ਰਹਿੰਦੇ ਸੀ ਇਹ। ਤੇ ਅੰਕਲ ਐਫਸੀਆਈ ਸੀਗੇ ਲੱਗੇ ਹੋਏ, ਉਹਨਾਂ ਦੀ ਡੈਥ ਹੋ ਗਈ ਸੀ। ਉਹ ਤੋਂ ਆਂਟੀ ਦੀ ਵੀ ਡੈਥ ਹੋ ਗਈ ਸੀ। ਦੋ ਲੜਕੇ ਸੀ ਉਹਨਾਂ ਦੇ, ਇੱਥੇ ਉਹਨਾਂ ਤੋਂ ਰਹਿੰਦੇ ਹੁੰਦੇ ਸੀ ਦੋਨੇ ਭਰਾ। ਇੱਕ ਜਿਹੜਾ ਵੱਡਾ ਮੁੰਡਾ ਰਮਨ, ਉਹ ਰਮਨ ਮਿੱਤਲ, ਉਹ ਇੰਪਰੂਵਮੈਂਟ ਟਰਸਟ ਜੌਬ ਕਰਦਾ ਸੀਗਾ। ਤੇ ਅੱਜ ਜਦੋਂ ਪਤਾ ਲੱਗਿਆ ਡਿਪਾਰਟਮੈਂਟ ਨੂੰ ਵੀ ਉਹ ਕਈ ਦਿਨਾਂ ਤੋਂ ਡਿਊਟੀ ਤੇ ਨਹੀਂ ਆ ਰਿਹਾ, ਵੀ ਅੱਜ ਵੀ ਨਹੀਂ ਪਹੁੰਚਿਆ, ਤਾਂ ਉਦੋਂ ਬਾਅਦ ਉਹਨਾਂ ਨੇ ਮਹਿਕਮੇ ਵਾਲਿਆਂ ਨੇ ਵੀ ਦੇਖਿਆ, ਜਦੋਂ ਆਂਢ ਗੁਆਂਢ ਨੇ ਦੇਖਿਆ ਵੀ ਘਰੇ ਚਾਬੀ ਅੰਦਰੋਂ ਲੱਗੀ ਹੋਈ ਸੀ, ਸਮੈਲ ਮਾਰ ਰਹੀ ਸੀ। ਫਿਰ ਉਹ ਮੈਨੂੰ ਵੀ ਇਨਫੋਰਮ, ਮੈਂ ਐਮਸੀ ਐਜ਼ ਮੈਨੂੰ ਬੁਲਾਇਆ ਕਾਉਂਸਲਰ ਹੋਣ ਕਰਕੇ। ਜਦੋਂ ਆ ਕੇ ਦੇਖਿਆ ਤਾਂ ਸਮੈਲ ਆ ਰਹੀ। ਫਿਰ ਅਸੀਂ ਥਾਣਾ ਕੈਂਟ ਨੂੰ ਇਤਲਾਹ ਦਿੱਤੀ, ਉਹ ਥਾਣਾ ਕੈਂਟ ਦੇ ਮੁਲਾਜ਼ਮ ਆਏ ਹੋਏ ਆ। ਫਿਰ ਉਹਨਾਂ ਨੇ ਗੇਟ ਖੋਲ੍ਹਿਆ ਆ ਕੇ। ਗੇਟ ਖੋਲ੍ਹਣ ਤੋਂ ਬਾਅਦ ਜਦੋਂ ਦੇਖਿਆ ਅੰਦਰੋਂ ਤਾਂ ਮੇਨ ਗੇਟ ਬਾਹਰਲਾ ਹੀ ਲੌਕ ਸੀਗਾ, ਉਹਦੀ ਚਾਬੀ ਅੰਦਰ ਲੱਗੀ ਹੋਈ ਤੇ ਬਾਕੀ ਅੰਦਰੋਂ ਖੁੱਲ੍ਹਾ ਹੀ ਸੀ ਘਰ। ਤੇ ਦੋਨੇ ਸਕੇ ਭਰਾ
ਹਰਪਾਲ, ਇਹ ਦੋਨੋਂ ਸਕੇ ਭਰਾ ਸੀ?
ਇਹ ਸਰਕਾਰੀ
ਸੀਗੇ।
ਤੇ ਕੰਮ ਕੀ ਕਰਦੇ ਸੀ?
ਇੱਕ ਸੀਗਾ ਜਿਹੜਾ ਇੰਪਰੂਵਮੈਂਟ ਟਰਸਟ ਜੌਬ ਕਰਦਾ ਸੀਗਾ ਜੀ।
ਇੱਕ ਬਠਿੰਡੇ?
ਹਾਂ, ਇੰਪਰੂਵਮੈਂਟ ਟਰਸਟ ਦਫ਼ਤਰ ਬਠਿੰਡਾ
ਕੀ ਨਾਮ
ਅੱਛਾ, ਜੇ ਗੱਲ ਕੀਤੀ ਜਾਵੇ, ਇਹ ਮਕਾਨ ਕਿੰਨਾ ਦਾ ਹੈਗਾ?
ਜੀ। ਉਹਦਾ ਨਾਮ ਰਮਨ ਮਿੱਤਲ ਸੀਗਾ ਜੀ। ਇਹ ਇਹਨਾਂ ਦਾ ਆਪਦਾ ਖੁਦ ਦਾ ਮਕਾਨ ਹੀ ਹੈ।
ਅੱਛਾ, ਇਹ ਦੋਨੇ ਇੱਥੇ ਹੀ ਰਹਿੰਦੇ ਨੇ?
ਆਹ ਦੋਨੇ ਭਰਾ ਰਹਿੰਦੇ ਸੀਗੇ।
ਹੋਰ ਪਰਿਵਾਰ ਚ ਕੌਣ ਕੌਣ?
ਹੋਰ ਪਰਿਵਾਰ ਚ ਤਾਂ ਇਹਨਾਂ ਦੇ ਕੋਈ ਨਹੀਂ ਸੀਗਾ ਜੀ ਇੱਥੇ। ਇੱਕ ਦਾ ਸ਼ਾਇਦ ਵਿਆਹ ਸੀ, ਫਾਦਰ ਮਦਰ ਫਾਦਰ ਦੋਨਾਂ ਦੀ ਡੈਥ ਹੋਈ ਹੈ ਜੀ।
ਫਾਦਰ ਇਹਨਾਂ?
ਕੋਈ ਇਸ ਤਰ੍ਹਾਂ ਲੜਾਈ ਝਗੜਾ ਕੋਈ ਇਸ ਤਰ੍ਹਾਂ?
ਨਹੀਂ ਨਹੀਂ ਜੀ, ਬਹੁਤ ਸ਼ਰੀਫ ਪਰਿਵਾਰ ਸੀਗਾ, ਬਾਹਲੇ ਨਰਮ ਬੰਦੇ ਸੀਗੇ ਜੀ।
ਵਿਆਹ ਕਿਹਦਾ? ਵਿਆਹ ਕਿਹਦਾ?
ਸ਼ਾਇਦ ਇੱਕ ਦਾ ਵਿਆਹ ਹੋਇਆ ਸੀ ਪਹਿਲਾਂ, ਕਾਫੀ ਸਾਲ ਪਹਿਲਾਂ, ਉਹਦਾ ਜਾਂ ਤਾਂ Divorce ਹੋ ਗਿਆ ਸੀਗਾ ਜਾਂ ਕੇਸ ਚੱਲ ਰਿਹਾ, ਸ਼ਾਇਦ ਕੇਸ ਚੱਲ ਰਿਹਾ।
ਰਹਿਣ ਵਾਲੇ ਇੱਥੋਂ ਦੇ ਸੀ? ਕਿੰਨੇ ਕੁ ਪੁਰਾਣੇ ਰਹਿਣ?
ਹਾਂਜੀ, ਇਹ ਉਮਰ ਤਾਂ ਹੋਊਗੀ 40 ਕੁ ਸਾਲ ਦੇ ਲਗਭਗ ਵੱਡੇ ਦੀ, 35 ਦੇ, ਦੂਜਾ 35 36 ਸਾਲ ਦਾ ਹੋਊਗਾ
ਕਿੰਨੀ ਕੁ ਉਮਰ ਦੇ ਹੈਗੇ?
ਜਿਹੜਾ ਰਮਨ ਮਿੱਤਲ ਆ, ਜਿਹੜਾ ਜੌਬ ਕਰਦਾ ਸੀ ਪ੍ਰਮੋਟਰ, ਉਹਦੀ ਉਮਰ
ਜੀ। ਹਾਂਜੀ, ਲਗਭਗ 40 ਦੇ ਲਗਭਗ ਹੋਊਗਾ ਜੀ।
ਅੱਛਾ ਜੀ, ਪਤਾ ਕਿਵੇਂ ਲੱਗਿਆ ਜੀ ਇਹ ਕਿਵੇਂ ਕਿ?
ਇਹ ਇੱਕ ਤਾਂ ਜਦੋਂ ਅੰਦਰੋਂ ਆਂਢ ਗੁਆਂਢ ਨੂੰ ਵੀ ਪਹਿਲਾਂ ਤਾਂ ਇਹ ਡਿਪਾਰਟਮੈਂਟ ਵਾਲਿਆਂ ਨੇ ਪੁੱਛਿਆ ਨਾ ਜੀ ਵੀ ਉਹ ਡਿਊਟੀ ਤੇ ਨਹੀਂ ਆਇਆ ਜੀ। ਜਦੋਂ ਅੱਜ ਮੰਡੇ ਨਹੀਂ ਗਿਆ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਬੁਲਾਓ, ਉਹ ਕੰਮ ਉਹ ਦਫ਼ਤਰ ਦਾ। ਜਦੋਂ ਗੁਆਂਢ 'ਚ ਅਪਰੋਚ ਕੀਤੀ, ਉਹਨਾਂ ਨੇ ਦੇਖਿਆ ਤੇ ਗੁਆਂਢ ਵਾਲਿਆਂ ਨੇ ਵੀ ਨੇੜੇ ਹੋ ਕੇ ਦੇਖਿਆ ਤਾਂ ਕੱਲ ਵੀ ਨਿਕਲੇ ਨਹੀਂ ਸੀ ਘਰੋਂ ਘਰ, ਫਿਰ ਸਮੈਲ ਆ ਰਹੀ ਸੀ ਅੰਦਰੋਂ। ਵੱਡੀ ਗੱਲ ਤਾਂ ਇਹ।
ਅੱਛਾ ਜੀ, ਦੱਸਿਆ ਜਾ ਰਿਹਾ ਬੋਡੀ ਵੀ ਫੁੱਲੀ ਵੀ ਹੈਗੀ, ਤਾਂ ਲੱਗਦਾ ਨਹੀਂ 3-4 ਦਿਨ ਪੁਰਾਣਾ ਇਹ ਜਿਹੜਾ ਸੁਸਾਈਡ?
ਨਹੀਂ, ਜਦੋਂ ਕੰਮ ਵਾਲੀ ਨੇ ਦੱਸਿਆ ਵੀ ਮੈਂ ਸ਼ਨੀਵਾਰ ਨੂੰ ਤਾਂ ਸੁਬਾਹ ਉਹ ਕਹਿੰਦੇ ਕੰਮ ਕਰਕੇ ਗਏ ਸੀਗੇ, ਸ਼ਨੀਵਾਰ ਨੂੰ ਕੰਮ ਕਰਕੇ ਗਏ ਸੀਗੇ ਤੇ ਦੋਨੇ ਸਕੇ ਭਰਾ ਸੀ।
ਦੋਨੇ ਭਰਾ ਸੀ ਸਕੇ? ਸਰ, ਪੁਲਿਸ ਨੂੰ ਫੋਨ ਕਰ।
ਹਾਂ, ਪੁਲਿਸ ਆ ਗਈ ਹੈਗੀ ਹੈ ਜੀ, ਉਹ ਤਾਂ ਨਾਲ ਦੀ ਨਾਲ ਥਾਣਾ ਕੈਂਟ ਦੇ ਅਫਸਰ ਉਹਦੀ ਪਹੁੰਚ ਗਏ ਸੀ।
ਪਰਿਵਾਰ ਹੈ ਕਿ ਹਿੰਦੂ ਪਰਿਵਾਰ ਹੈ?
ਮਿੱਤਲ ਫੈਮਿਲੀ ਹੈ ਜੀ, ਮਿੱਤਲ ਫੈਮਿਲੀ।
ਤਾਂ ਸਾਨੂੰ ਹੁਣੇ ਤਾਂ ਇਸੇ ਵਕਤ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਵੀ ਇੱਕ ਘਰ ਦੇ ਵਿੱਚ ਦੋ ਡੈੱਡ ਬੋਡੀਜ਼ ਪਈ ਹੈ, ਜਿਸ ਤੇ ਇਮੀਡੀਏਟਲੀ ਅਸੀਂ ਮੌਕੇ ਤੇ ਪਹੁੰਚੇ ਹੈਗੇ ਆ ਤੇ ਮੌਕੇ ਤੇ ਇੱਕ ਵਾਰ ਅਸੀਂ ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਰ ਲਿਆ ਹੈਗਾ। ਸਾਡੀ ਜਿਹੜੀ ਫੋਰੈਂਸਿਕ ਟੀਮ ਉਹ ਵੀ ਮੌਕੇ ਤੇ ਆ ਰਹੀਆਂ ਹੈਗੀਆਂ ਤੇ ਇਸ ਨੂੰ ਸਾਰਾ ਅਸੀਂ ਵੈਰੀਫਾਈ ਕਰਾਂਗੇ, ਕਲੀਅਰ ਕਰਾਂਗੇ, ਫਿਰ ਜੋ ਬਣਦੀ ਕਾਰਵਾਈ ਉਹ ਅਮਲ ਵਿੱਚ ਲੈ ਕੇ ਆਵਾਂਗੇ।
ਹਾਲਾਤ ਦੇਖੇ?
ਲੱਗਦਾ ਕੀ ਹੈ ਜੀ ਇਹ?
ਦੇਖੋ ਜੀ, ਦੋ ਮੈਂ ਪ੍ਰੀਲਿਮਿਨਰੀ ਅਜੇ ਮੌਕਾ ਦੇਖਿਆ ਹੈਗਾ, ਬਾਕੀ ਸਾਡੇ ਫੋਰੈਂਸਿਕ ਅਫਸਰ ਵੀ ਆ ਰਹੇ ਨੇ ਮੌਕੇ ਤੇ। ਜੋ ਲੱਗ ਰਿਹਾ ਹੈਗਾ ਪ੍ਰਾਇਮਰੀਲੀ ਕਿਉਂਕਿ ਇਹ ਕਾਫੀ ਟਾਈਮ ਤੋਂ ਜਿੱਦਾਂ ਵੀ ਇੱਕ ਜਾਂ ਦੋ ਦਿਨ ਥੋੜਾ ਆਬਜੈਕਟ ਤਾਂ ਨਹੀਂ ਮੈਂ ਕਹਿ ਸਕਦਾ ਹੈਗਾ, ਤਾਂ ਡੈੱਡ ਬੋਡੀ ਇਹਦੇ ਅੰਦਰ ਪਈ ਹੈ ਕਿਉਂਕਿ ਡੈੱਡ ਬੋਡੀ ਥੋੜਾ ਤੋਂ ਫੁੱਲ ਜੇ ਗਈ ਹੈ। ਇੱਕ ਬੰਦਾ ਹੈਗਾ ਜੋ ਉਸਨੇ ਫਾਹਾ ਲਿਆ ਹੋਇਆ ਹੈ, ਉਹ ਉਸ ਤਰ੍ਹਾਂ ਹੈਗਾ, ਦੂਜਾ ਬੈੱਡ ਤੇ ਪਿਆ ਹੈਗਾ। ਬਾਕੀ ਉਹਨੇ ਸਾਡੀ ਫੋਰੈਂਸਿਕ ਟੀਮ ਆ ਜਾਂਦੀ ਹੈ, ਫਿਰ ਅਸੀਂ ਇਹਨੂੰ ਪੂਰਾ ਕਲੀਅਰ ਕਰ ਲਾਂਗੇ ਵੀ ਕੀ ਵਜ੍ਹਾ ਬਣੀ ਹੈ, ਕਿੱਦਾਂ ਹੋਇਆ, ਫਿਰ ਜੋ ਕਾਰਵਾਈ ਬਣਦੀ ਦੇਖੋ, ਇਸ ਬੰਦੇ ਦਾ ਸਪਸ਼ਟ ਨਹੀਂ ਕਰ ਸਕਦਾ, ਪਰ ਜੋ ਪਤਾ ਲੱਗਿਆ ਸ਼ਾਇਦ ਉਹਨਾਂ 'ਚ ਇੱਕ ਜਣਾ ਕੋਈ ਨੌਕਰੀ ਕਰਦਾ ਸੀਗਾ, ਬਟ ਫਿਰ ਵੀ ਅਸੀਂ ਕਲੀਅਰ ਕਰ ਲੈਂਦੇ ਸਾਨੂੰ ਫਿਰ ਸਾਰੀ।
ਸਰ, ਕਿੰਨੀ ਕੁ ਉਮਰ ਦੇ ਵਿਅਕਤੀ ਹੈਗੇ ਆ?